ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਡਿੱਗੀ ਕਾਰ, ਪੰਜ ਬੱਚਿਆਂ ਸਮੇਤ ਗਿਆਰਾਂ ਜਣੇ ਸਨ ਇਸ ਕਾਰ ਦੇ ਵਿੱਚ ਸ਼ਾਮਲ। ਪੀਸੀਆਰ ਦੀ ਪੁਲਿਸ ਪਾਰਟੀ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਨਹਿਰ ਦੇ ਵਿੱਚ ਮਾਰੀਆਂ ਛਾਲਾਂ ਤੇ ਬਚਾਈ ਇਹਨਾਂ ਦੀ ਜਾਨ। ਇਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦਾ ਅੱਜ ਜਨਮਦਿਨ, ਵਿਧਾਇਕ ਨੇ ਦਿੱਤੀ ਉਸ ਨੂੰ ਵਧਾਈ। ਕਿਹਾ ਅੱਜ ਦੇ ਦਿਨ ਦੇ ਉੱਤੇ ਜੋ ਉਸਨੇ ਆਪਣਾ ਐਡਾ ਵੱਡਾ ਕਾਰੋਬਾਰ ਕੀਤਾ ਹੈ ਜਾਂ ਉਸ ਨੂੰ ਇਹ ਐਡਾ ਵੱਡਾ ਜਿਹੜਾ ਉਪਰਾਲਾ ਕੀਤਾ ਹੈ, ਉਸ ਨੂੰ ਲੈ ਕੇ ਪੰਦਰਾਂ ਅਗਸਤ ਦੇ ਦੇ ਉੱਤੇ ਸਨਮਾਨਿਤ ਕਰਨ ਦੇ ਲਈ ਉਹ ਡਿਪਟੀ ਕਮਿਸ਼ਨਰ ਨੂੰ ਲਿਖਣਗੇ। ਦੱਸ ਦਈਏ ਕਿ ਅੱਜ ਬਠਿੰਡਾ ਦੀ ਸਰਹੰਦ ਨਹਿਰ ਦੇ ਅੰਦਰ ਬਠਿੰਡਾ ਦੀ ਬੀੜ ਤਲਾਬ ਬਸਤੀ ਨੰਬਰ ਛੇ ਦੇ ਵਿੱਚੋਂ ਕੁਝ ਲੋਕ, ਜੋ ਇੱਕ ਆਪਣਾ ਮਹਿਲਾ ਔਰਤ ਸੀ, ਉਸ ਨੂੰ ਜੋ ਇੱਕ ਪ੍ਰਾਈਵੇਟ ਨੌਕਰੀ ਕਰਦੀ ਹੈ, ਉਸ ਨੂੰ ਨੌਕਰੀ ਛੱਡਣ ਦੇ ਲਈ ਜਾ ਰਹੇ ਸਨ, ਤਾਂ ਸਾਰਾ ਪਰਿਵਾਰ ਹੀ ਗੱਡੀ ਦੇ ਵਿੱਚ ਬੈਠ ਗਿਆ, ਜਿਸ ਦੇ ਵਿੱਚ ਪੰਜ ਬੱਚੇ ਸ਼ਾਮਲ ਸਨ। ਇਹ ਪੰਜ ਬੱਚਿਆਂ ਸਮੇਤ ਗਿਆਰਾਂ ਜਣੇ ਇਸ ਕਾਰ ਦੇ ਵਿੱਚ ਅਮ, ਬੈਠੇ ਸਨ, ਤਾਂ ਅਚਾਨਕ ਕਾਰ ਆ ਜਿਹੜੀ ਉਹ ਨਹਿਰ ਦੇ ਵਿੱਚ ਉਤਰ ਜਾਂਦੀ ਹੈ। ਤਾਂ ਮੌਕੇ 'ਤੇ ਜਦ ਇਸ ਸੰਬੰਧੀ ਪੀਸੀਆਰ ਦੀ ਪੁਲਿਸ ਪਾਰਟੀ ਨੂੰ ਪਤਾ ਲੱਗਦਾ ਹੈ, ਤਾਂ ਮੌਕੇ 'ਤੇ ਪੀਸੀਆਰ ਦੀ ਪੁਲਿਸ ਪਾਰਟੀ, ਇੱਕ ਥਾਣੇਦਾਰ ਇੱਕ ਅਤੇ ਇੱਕ ਹੌਲਦਾਰ ਰੈਂਕ ਦਾ ਜੋ ਆਪਣਾ ਕਰਮਚਾਰੀ ਸੀ, ਉਹਨਾਂ ਨੇ ਜਾ ਕੇ ਨਹਿਰ ਦੇ ਵਿੱਚ ਛਾਲਾਂ ਮਾਰ ਕੇ ਇਹਨਾਂ ਨੂੰ ਆਪਣਾ ਬੜੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਜਿੱਥੇ ਨੌਜਵਾਨ ਵੈਲਫੇਅਰ ਸੁਸਾਇਟੀ ਵੱਲੋਂ ਆਪਣੀ ਐਂਬੂਲੈਂਸ ਦੇ ਰਾਹੀਂ ਇਹਨਾਂ ਨੂੰ ਹਸਪਤਾਲ ਵਿਖੇ ਪਹੁੰਚਾਇਆ। ਅਤੇ ਇਸ ਮੌਕੇ ਡਾਕਟਰਾਂ ਦਾ ਕਹਿਣਾ ਹੈ ਕਿ ਇਹ ਸਾਰੇ ਸੁਰੱਖਿਅਤ ਹਨ, ਇੱਕ ਨੂੰ ਉਹਨਾਂ ਵੱਲੋਂ ਰੱਖਿਆ ਗਿਆ ਅਤੇ ਬਾਕੀਆਂ ਨੂੰ ਛੁੱਟੀ ਦੇ ਦਿੱਤੀ ਗਈ ਹੈ, ਕਿਉਂਕਿ ਇਹਨਾਂ ਦੇ ਕੋਈ ਜ਼ਿਆਦਾ ਸੱਟਾਂ ਨਹੀਂ ਲੱਗੀਆਂ ਸਨ ਜਾਂ ਇਹਨਾਂ ਦੇ ਕੋਈ ਜ਼ਿਆਦਾ ਇਹਨਾਂ ਦਾ ਨੁਕਸਾਨ ਨਹੀਂ ਹੋਇਆ ਸੀ। ਅਤੇ ਇਸ ਨੂੰ ਲੈ ਕੇ ਬਠਿੰਡਾ ਪੁਲਿਸ ਦੀ ਹੁਣ ਜਗ੍ਹਾ ਜਗ੍ਹਾ 'ਤੇ ਵਾਹ ਵਾਹ ਹੋ ਰਹੀ ਹੈ, ਕਿਉਂਕਿ ਜੋ ਇਹ ਪੁਲਿਸ ਮੁਲਾਜ਼ਮ ਸਨ, ਇਹਨਾਂ ਨੇ ਆਪਣੀ ਜਾਨ ਨੂੰ ਜੋਖਮ ਵਿੱਚ ਪਾਉਂਦੇ ਹੋਏ ਇਹ ਇਹਨਾਂ ਨੇ ਆਪਣਾ ਨਹਿਰ ਦੇ ਵਿੱਚ ਛਾਲਾਂ ਮਾਰੀਆਂ, ਜਿਸ ਦੇ ਵਿੱਚ ਇੱਕ ਨੌਜਵਾਨ ਦਾ ਜਨਮਦਿਨ ਸੀ। ਅੱਜ ਇੱਕ ਪੁਲਿਸ ਮੁਲਾਜ਼ਮ ਦਾ ਜਨਮਦਿਨ ਸੀ ਅਤੇ ਉਸਨੇ ਕਿਹਾ ਕਿ ਇਸ ਤੋਂ ਵੱਡੀ ਖੁਸ਼ੀ ਹੋਰ ਨਹੀਂ ਹੋ ਸਕਦੀ ਕਿ ਉਸਨੇ ਆਪਣੇ ਜਨਮਦਿਨ ਦੇ ਉੱਤੇ ਅੱਜ ਕਿਸੇ ਦੀਆਂ ਜਾਨਾਂ ਬਚਾਈਆਂ ਹਨ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਨੂੰ ਖੁਦ ਤੈਰਨਾ ਨਹੀਂ ਆਉਂਦਾ ਸੀ, ਲੇਕਿਨ ਫਿਰ ਵੀ ਇਸ ਨੇ ਆਪਣੀ ਜਾਨ ਜਿਹੜੀ ਉਹ ਜੋਖਮ ਦੇ ਵਿੱਚ ਪਾਈ ਅਤੇ ਜੋਖਮ ਦੇ ਵਿੱਚ ਜਾਨ ਪਾਉਣ ਤੋਂ ਬਾਅਦ ਉਸਨੇ ਛਾਲ ਮਾਰ ਦਿੱਤੀ। ਇੱਕ ਏਐਸਆਈ ਨੇ ਵੀ ਉਸ ਦੇ ਨਾਲ ਛਾਲ ਮਾਰ ਦਿੱਤੀ ਅਤੇ ਇਹਨਾਂ ਨੇ ਗੱਡੀ ਦਾ ਸ਼ੀਸ਼ਾ ਭੰਨ ਕੇ ਇਹਨਾਂ ਨੂੰ ਬਾਹਰ ਕੱਢਿਆ ਅਤੇ ਇਹਨਾਂ ਨੂੰ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਦੇ ਰਾਹੀਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾਇਆ, ਜਿੱਥੇ ਉਹ ਬਿਲਕੁਲ ਸੁਰੱਖਿਅਤ ਹਨ। ਆਓ ਉਸ ਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਲੋਕ ਅਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਅਤੇ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਲਾਬ ਸਿੰਘ ਸਨ ਸਰਦਾਰ ਭੋਲਾ ਸਿੰਘ, ਮੁਲਤਾਨੀ ਰੋਡ, ਬਠਿੰਡਾ ਬਾਈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਕਾਰ?
ਬਾਈ ਜੀ, ਅਸੀਂ ਨਾ ਮੁੰਡਾ ਸਾਡੇ ਉੱਥੋਂ ਸੀਗਾ ਅਹ ਹੰਸ ਨਗਰ ਚੋਂ, ਉਹਦੀ ਕੱਲ ਕਿਸੇ ਨੇ ਡੈਥ ਕਰਤੀ ਸੀ, ਕਤਲ ਕਰ ਦਿੱਤਾ ਸੀਗਾ। ਗੰਗਾ ਨਗਰ ਤੋਂ ਗਾਂਹ ਪਿੰਡ ਆ ਗਿਆਰਾਂ ਕੇ। ਅਸੀਂ ਉਹਦੇ ਭੋਗ ਤੇ ਜਾ ਰਹੇ ਸੀ ਤੇ ਸਾਨੂੰ ਰਸਤੇ ਦੇ ਵਿੱਚ ਇਹ ਗੱਡੀ ਜਦੋਂ ਨਹਿਰ 'ਚ ਡਿੱਗੀ ਤਾਂ ਸਾਨੂੰ ਪਤਾ ਲੱਗਿਆ। ਜੋ ਵੀ ਮੇਰੇ ਸਾਥੀ ਸੀਗੇ, ਜੋਗਿੰਦਰ ਸਿੰਘ, ਹੋਰ ਅੰਕਲ ਸੀਗੇ, ਆਂਟੀ ਆਂਟੀ ਵੀ ਸੀ, ਮੇਰੇ ਭਾਬੀਆਂ ਸੀਗੀਆਂ, ਕਰਨਾ ਕਈ ਜਾਣੇ ਸੀਗੇ। ਅਸੀਂ ਸਾਰਿਆਂ ਨੇ, ਡਰਾਈਵਰ ਵੀਰ ਸੀਗਾ ਸਾਡਾ, ਅਸੀਂ ਨਹਿਰ 'ਚ ਛਾਲਾਂ ਮਾਰ ਕੇ ਬਾਈ ਜੀ ਇਹਨਾਂ ਨੂੰ ਕੱਢਿਆ ਤੇ ਮੌਕੇ ਤੇ ਜੋ ਪੰਜਾਬ ਪੁਲਿਸ ਆ ਉਹ ਵੀ ਪਹੁੰਚੇ। ਉਹ ਬਾਈਆਂ ਨੇ ਵੀ ਮੌਕੇ ਤੇ, ਜੋ ਪੰਜਾਬ ਪੁਲਿਸ ਦਾ ਮੁੰਡਾ ਸੀਗਾ, ਉਹਨੇ ਵੀ ਨਹਿਰ 'ਚ ਛਾਲ ਮਾਰ ਕੇ ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕਿੰਨੇ ਸੀ?
ਇਹ ਬਾਈ ਜੀ ਨੌ ਜਾਣੇ ਸੀ ਘੱਟੋ ਘੱਟ।
ਕਿਹੜੀ ਗੱਡੀ ਦੱਸਿਆ?
ਤੇ ਗੱਡੀ ਨਹੀਂ ਬਾਈ, ਸ਼ਾਇਦ ਸਵਿਫਟ ਡਿਜ਼ਾਇਰ ਸੀ ਬਾਈ ਜੀ।
ਕਿੱਥੋਂ
ਤੇ ਐ ਨਹੀਂ ਬਾਈ ਜੀ ਕੁਝ ਪਤਾ ਲੱਗਿਆ, ਬਹੁਤ ਉੱਥੇ ਸੀਗਾ ਇਕੱਠ ਬਹੁਤ ਸੀ ਬਾਈ ਜੀ।
ਬੱਚੇ ਵੀ ਸੀ ਨਾਲ ਦੇ?
ਬੱਚੇ ਬਾਈ ਤਿੰਨ ਬੇਟੀਆਂ ਸੀਗੀਆਂ ਇਹਨਾਂ ਦੇ, ਇੱਕ ਬੇਟਾ ਬਾਈ, ਬੇਟਾ ਹੈਗਾ ਡੇਢ ਕੁ ਸਾਲ ਦਾ ਬਾਈ ਜੀ, ਉਹ ਹਜੇ ਸੀਰੀਅਸ ਆ। ਪਤਾ ਹੀ ਪਰਮਾਤਮਾ ਪੂਰੇ ਅਰਦਾਸ ਕਰਨਾ ਹੈ। ਤਿੰਨ ਬੇਟੀਆਂ ਬਾਅਦ ਬੱਚਾ ਹੋਇਆ ਵੀ ਸਹੀ ਸਲਾਮਤ ਹੋ ਗਿਆ।
ਕੀ ਨਾਮ ਹੈ ਤੁਹਾਡਾ, ਕਿਹੜੀ ਸਟੱਡੀ ਹੈ?
ਮੇਰਾ ਨੀਰਜ ਸਿੰਗਲਾ ਨਾਮ ਹੈ ਜੀ, ਨੌਜਵਾਨ ਵੈਲਫੇਅਰ ਸੁਸਾਇਟੀ ਵਲੰਟੀਅਰ ਹੈ।
ਕੀ ਮਾਮਲਾ ਹੋਇਆ ਜਿਹੜੇ ਇਹ?
ਇੱਕ ਆਪਾਂ ਨੂੰ ਕਾਲ ਆਈ ਸੀਗੀ, ਨਹਿਰ ਦੇ ਕੋਲ ਬਹਿਮਨ ਰੋਡ ਤੇ ਕਾਰ ਡਿੱਗ ਚੁੱਕੀ ਹੈ, ਹੋਂਡਾ ਮੇ ਸੀਗੀ, ਜਿਹਦੇ ਵਿੱਚ ਗਿਆਰਾਂ ਜਣੇ ਟੋਟਲ ਸਵਾਰ ਸੀਗੇ, ਛੇ ਵੱਡੇ ਸੀਗੇ ਤੇ ਪੰਜ ਜਵਾਕ ਸੀਗੇ।
ਨਹਿਰ ਦੇ ਵਿੱਚ ਡਿੱਗੀ ਕਾਰ?
ਹਾਂਜੀ ਹਾਂਜੀ।
ਫਿਰ ਕਿਸ ਤਰ੍ਹਾਂ ਕੱਢੇ ਗਏ ਇਹ?
ਆਪਣੇ ਪੁਲਿਸ ਦੀ ਸਹਾਇਤਾ, ਲੋਕਾਂ ਦੀ ਸਹਾਇਤਾ ਨਾਲ, ਸਾਡੀ ਸੁਸਾਇਟੀ ਦੀ ਸਹਾਇਤਾ ਨਾਲ ਉਹਨਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਲੈ ਕੇ ਆਂਦੇ ਜੀ।
ਠੀਕ ਹੈ, ਹੁਣ ਹਾਲਾਤ ਕਿਵੇਂ ਨੇ?
ਹਾਂਜੀ ਹਾਂਜੀ, ਹੁਣ ਠੀਕ ਨੇ, ਇਕੱਲੇ ਇੱਕ ਜਵਾਕ ਥੋੜਾ ਸੀਰੀਅਸ ਹੈ, ਬਾਕੀ ਸਾਰੇ ਠੀਕ ਨੇ।
ਮਾਤਾ, ਕੀ ਨਾਮ ਤੁਹਾਡਾ?
ਸੀਤਾ।
ਕੀ ਹੋਇਆ ਜੀ, ਕੀ ਮਾਮਲਾ ਹੋਇਆ? ਕਿੱਥੋਂ ਆਏ ਸੀ?
ਬਸ ਆ ਹੀ ਰਹੇ ਸੀ, ਘਰ ਨੂੰ ਜਾ ਰਹੇ ਸੀਗੇ।
ਕਿੱਥੋਂ ਆ ਰਹੇ ਸੀ?
ਬਸ ਘਰੋਂ ਹੀ ਨਿਕਲੇ ਸੀਗੇ, ਉਹਦਾ ਨਹਿਰ ਕੋਲ ਦੀ ਮੈਨੂੰ ਕੰਮ ਤੇ ਛੱਡਣ ਜਾ ਰਹੇ ਸੀਗੇ।
ਫਿਰ ਕੀ ਹੋਇਆ?
ਉਹ ਗੱਡੀ ਮੁੜ ਗਈ ਨਹਿਰ 'ਚ ਹੀ।
ਕਿੰਨੇ ਜਣੇ ਸੀ ਵਿੱਚ?
ਸਾਰੇ ਗਿਆਰਾਂ ਜਣੇ, ਸਾਰਾ ਪਰਿਵਾਰ ਹੀ ਸੀਗਾ। ਕਹਿੰਦੇ ਮੈਂ ਛੱਡ ਕੇ ਮੁੜ ਆਵਾਂਗੇ, ਕੰਮ ਤੇ ਜਾ ਰਹੀ ਸੀ ਮੈਂ।
ਕਿੱਥੇ ਜਾ ਰਹੇ ਕੰਮ ਤੇ?
ਆ ਇੱਥੇ ਅਮ, ਕੀ ਨਾਮ ਮਹਾਂਵੀਰ ਦਲ ਤੇ ਛੱਡਣ ਜਾ ਰਹੇ ਸੀ ਮੈਨੂੰ ਕੰਮ ਤੇ।
ਰਹਿੰਦੇ ਕਿੱਥੇ ਹੋ?
ਅਹ ਜੀਵਨ ਸਿੰਘ ਨਗਰ।
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈ doctor Harshit Goyal, medical officer, civil hospital Bathinda. ਸਾਡੇ ਕੋਲ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਤੇ ਪੁਲਿਸ ਮੁਲਾਜ਼ਮਾਂ ਦੁਆਰਾ ਬਹਿਮਨ ਦੀਵਾਨੇ ਕੋਲ ਜਿਹੜੀ ਨਹਿਰ ਹੈ, ਉੱਥੇ ਇੱਕ ਉਹਨਾਂ ਦੇ ਦੱਸਣ ਮੁਤਾਬਕ ਇੱਕ ਗੱਡੀ ਡਿੱਗ ਪਈ ਸੀ। ਉਹਦੇ ਵਿੱਚ ਸਾਡੇ ਕੋਲੇ ਪੰਜ ਬੱਚੇ ਤੇ ਛੇ ਵੱਡੇ ਲੈ ਕੇ ਆਏ ਨੇ। ਉਹਨਾਂ ਦੀ ਹਾਲਤ ਸਥਿਰ ਹੈ। ਸਾਡੀ ਸਰਜਨਸ ਦੀ, ਪੀਡੀਆਟ੍ਰੀਸ਼ੀਅਨਸ ਦੀ ਟੀਮ ਨੇ ਉਹਨਾਂ ਨੂੰ ਦੇਖ ਲਿਆ ਹੈ। ਇੱਕ ਬੱਚੇ ਨੂੰ ਅਸੀਂ ਐਡਮਿਟ ਕਰ ਰਹੇ ਹਾਂ, ਬਾਕੀ ਨੂੰ ਅਸੀਂ ਅਜੇ ਕੁਝ ਘੰਟੇ ਆਬਜ਼ਰਵੇਸ਼ਨ ਅਧੀਨ ਰੱਖਾਂਗੇ।
ਕਿੰਨੇ ਲੋਕ ਆਏ?
ਸਾਡੇ ਕੋਲੇ ਗਿਆਰਾਂ ਜਾਣੇ ਆਏ ਜੀ।
ਹਾਂਜੀ ਸਰ, ਇੱਕ ਹੀ ਪੂਰਾ ਮਾਮਲਾ ਹੈ ਜੀ, ਸਰਹੰਦ ਨਹਿਰ ਦੇ ਵਿੱਚ ਅੱਜ ਸਵੇਰ ਇੱਕ ਗੱਡੀ ਡਿੱਗੀ ਹੈਗੀ ਆ, ਕਿੰਨਾ ਕੁ ਨੁਕਸਾਨ ਹੋਇਆ?
ਅੱਜ ਹੀ ਸਾਡੇ ਨਾ ਜਿਹੜੇ ਬਹਿਮਣ ਪੁਲ ਤੇ ਵਿਕਟਰ ਖੜਦੀ ਹੈਗੀ, ਪੀਸੀਆਰ ਦੇ ਮੁਲਾਜ਼ਮ ਖੜਦੇ ਹੈਗੇ, ਇਹਨਾਂ ਨੂੰ ਇਤਲਾਹ ਮਿਲੀ ਵੀ ਇੱਥੇ ਇੱਕ ਗੱਡੀ ਬਹਿਮਣ ਪੁਲ ਤੋਂ ਜਿਹੜਾ ਰਿੰਗ ਰੋਡ ਵਾਲਾ ਪੁਲ ਹੈਗਾ, ਇਹਦੇ ਵਿਚਕਾਰ ਜੇ ਹੈ ਵੀ ਇੱਕ ਗੱਡੀ ਡਿੱਗ ਪਈ ਹੈਗੀ। ਇਹਨਾਂ ਨੇ ਮੌਕੇ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਦੇ ਹੋਇਆਂ ਇਹਨਾਂ ਨੇ ਮੁਲਾਜ਼ਮਾਂ ਦੀ ਆਪਦੀ ਜਾਨ ਦੀ ਨਾ ਪਰਵਾਹ ਕਰਦੇ ਪੱਗਾਂ ਪੁੱਗਾਂ ਆਪਦੀਆਂ ਵਿੱਚ ਸਿੱਟ ਕੇ ਕੱਢ ਕੇ ਤੇ ਇਹਨਾਂ ਨੂੰ ਸਹੀ ਸਲਾਮਤ ਕੱਢ ਕੇ ਹਸਪਤਾਲ ਪਹੁੰਚਾਤਾ। ਉਹ ਚ ਲੇਡੀਜ਼ ਦੋ, ਬੱਚੇ ਆ ਚਾਰ ਦੱਸਿਆ ਸਾਨੂੰ ਪਤਾ ਲੱਗਿਆ, ਜੈਂਟਸ ਹੈਗੇ ਕੁਝ, ਉਹ ਸਾਰੇ ਸਹੀ ਸਲਾਮਤ ਅਸੀਂ ਕੱਢ ਲਏ ਬਾਹਰ ਤੇ ਹਸਪਤਾਲ ਪਹੁੰਚਾਤਾ। ਬਸਤੀ ਛੇ ਨੰਬਰ ਤੇ ਦੱਸੇ ਜਾ ਰਹੇ ਬੰਦੇ।
ਕਾਰਨ ਦਾ ਕੋਈ ਪਤਾ ਲੱਗਿਆ ਜੀ ਕੀ?
ਨਹੀਂ, ਕਾਰਨ ਦਾ ਫਿਲਹਾਲ ਅਜੇ ਕੋਈ ਪਤਾ ਨਹੀਂ ਲੱਗਿਆ, ਪਰ ਸਾਡੇ ਇਹਦੇ ਵਿੱਚ ਸਾਡੇ ਪੀਸੀਆਰ ਜਿਹੜੇ ਕਰਮਚਾਰੀ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਨਹਿਰ 'ਚ ਛਾਲਾਂ ਮਾਰ ਕੇ ਇਹਨਾਂ ਨੂੰ ਬਚਾਇਆ ਬੰਦਾ ਜੀ।
ਪਲੀਜ਼, ਜੋ ਹੋਇਆ ਮਾੜਾ ਹੋਇਆ, ਪਰ
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਘਟਨਾ ਬਹੁਤ ਮਾੜੀ ਹੋਈ,
ਜੀ।
ਕਿਉਂਕਿ ਬਹੁਤ ਕੀਮਤੀ ਜਾਨਾਂ ਜਿਹੜੀਆਂ ਗੱਡੀ ਦੇ ਵਿੱਚ ਸੀ, ਇਸ ਤਰ੍ਹਾਂ ਨਹਿਰ ਦੇ ਵਿੱਚ ਡਿੱਗ ਜਾਣਾ, ਔਰ ਖਾਸ ਤੌਰ ਦੇ ਉੱਤੇ ਜਿਹਦੇ ਵਿੱਚ ਬਹੁਤ ਛੋਟੇ ਬੱਚੇ ਸੀ, ਉਹਨਾਂ ਦਾ ਬਚਣਾ ਬਹੁਤ ਮੁਸ਼ਕਲ ਸੀ।
ਜੀ।
ਜੇ ਜਿਹੜੇ ਮੁਲਾਜ਼ਮ ਨੇ ਤੁਰੰਤ ਆ ਕੇ ਇਸ ਦੇ ਉੱਤੇ ਕਾਰਵਾਈ ਨਾ ਕਰਦੇ। ਮੈਨੂੰ ਦੱਸਿਆ ਗਿਆ ਕਿ ਤੁਰੰਤ ਹੀ ਜਦੋਂ ਇਹਨਾਂ ਨੂੰ ਪਤਾ ਲੱਗਿਆ ਉੱਥੇ ਜਿਹੜਾ ਨਾਕਾ ਹੈਗਾ ਆਪਣਾ, ਇਹ ਤੁਰੰਤ ਆਏ। ਔਰ ਜਸਵੰਤ ਸਿੰਘ ਜੀ ਦਾ ਅੱਜ ਜਨਮ ਦਿਨ ਵੀ ਹੈ। ਮੈਂ ਸਮਝਦਾ ਆਪਦੇ ਜਨਮ ਦਿਨ ਦੇ ਉੱਤੇ ਇਹਨੇ ਬਹੁਤ ਦੋ ਤਿੰਨ ਚਾਰ ਜ਼ਿੰਦਗੀਆਂ ਨੂੰ ਇੱਕ ਨਵੀਂ ਜ਼ਿੰਦਗੀ ਦੇ ਦਿੱਤੀ। ਅਗਰ ਇਹ ਮੌਕੇ ਦੇ ਉੱਤੇ ਵੜ ਕੇ ਗੱਡੀ ਦਾ ਸ਼ੀਸ਼ਾ ਨਾ ਭੰਨਦੇ ਤੇ ਬੱਚੇ ਬਾਹਰ ਨਾ ਨਿਕਲਦੇ ਤੇ ਹਾਦਸਾ ਬਹੁਤ ਭਿਆਨਕ ਹੋ ਜਾਣਾ ਸੀ। ਮੈਂ ਪਰਮਾਤਮਾ ਦਾ ਸ਼ੁਕਰ ਵੀ ਕਰਦਾ ਔਰ ਖਾਸ ਤੌਰ ਦੇ ਉੱਤੇ ਇਹਨਾਂ ਨੂੰ ਵਧਾਈ ਦਿੰਦਾ ਔਰ ਸ਼ਾਬਾਸ਼ ਦਿੰਦਾ। ਅਸੀਂ ਮੈਂ ਆਪਣੇ ਵੱਲੋਂ ਪੰਦਰਾਂ ਅਗਸਤ ਦੇ ਉੱਤੇ ਇਹਨਾਂ ਨੂੰ ਜਿਹੜਾ ਸਨਮਾਨਿਤ ਕਰਨ ਦੇ ਲਈ ਲਿਖਾਂਗਾ ਡੀ ਸਾਹਿਬ ਨੂੰ, ਕਿਉਂਕਿ ਇਸ ਤਰ੍ਹਾਂ ਹੌਸਲਾ ਕਰਨਾ ਜਦੋਂ ਕਿ ਉਹਨੂੰ ਤਰਨਾ ਵੀ ਨਹੀਂ ਸੀ ਆਉਂਦਾ, ਬੰਦਾ ਡਰ ਜਾਂਦਾ। ਇਹਨਾਂ ਨੇ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ ਆਪਦੀ ਡਿਊਟੀ ਸਮਝ ਕੇ ਜਿਹੜਾ ਕੰਮ ਕੀਤਾ, ਇਹ ਸਾਰੀ ਬਹੁਤ ਹੀ ਵਧਾਈ ਵਾਲੀ ਗੱਲ ਹੈ। ਔਰ ਸਾਡੇ ਜਿਹੜੇ ਇਸ ਇਲਾਕੇ ਦੇ ਇੰਚਾਰਜ ਹੈ ਹਰਜੀਵਨ ਸਿੰਘ ਐਸ ਐਚ, ਇਹਨਾਂ ਦੀ ਟੀਮ ਵੈਸੇ ਵੀ ਲਗਾਤਾਰ ਨਹਿਰ ਦੇ ਉੱਤੇ ਇਹਨਾਂ ਦੀ ਗਸ਼ਤ ਜਾਰੀ ਰਹਿੰਦੀ ਹੈ। ਮੈਂ ਸਮਝਦਾ ਜਿਹੜਾ ਅੱਜ ਦਾ ਉਪਰਾਲਾ ਹੈ, ਇਹ ਵਧਾਈ ਦੇ ਪਾਤਰ ਨੇ, ਇਹਨਾਂ ਦਾ ਧੰਨਵਾਦ ਵੀ ਹੈ। ਪਰਿਵਾਰ ਵੱਲੋਂ ਜਿਨ੍ਹਾਂ ਦੇ ਬੱਚੇ ਬਚ ਗਏ, ਪਰਿਵਾਰ ਬਚ ਗਿਆ, ਮੇਰੇ ਵੱਲੋਂ ਵੀ, ਸਾਡੀ ਸਰਕਾਰ ਵੱਲੋਂ ਵੀ ਇਸ ਤਰ੍ਹਾਂ ਦੀ ਉੱਦਮ ਹਮੇਸ਼ਾ ਹੀ ਜਦੋਂ ਕੋਈ ਜੋਖਮ ਆਉਂਦਾ ਤਾਂ ਕਰਨੀ ਚਾਹੀਦੀ।
ਸਰਦਾਰ।